ਉਹ ਵਕਤ, ਉਹ ਸਮਾਂ ਆ ਗਿਆ ਜਦੋਂ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਿਰੰਕਾਰ ਧਰਤੀ ਦੇ ਮਾਲਕ ਨੇ ਪ੍ਰਕਾਸ਼ ਲੈਣਾ ਸੀ। ਬੜਾ ਇੰਤਜ਼ਾਰ ਹੋਇਆ। ਭਾਈ ਸੰਤੋਖ ਸਿੰਘ ਲਿਖਦੇ, ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਅੱਠ ਮੁਖੀਆ ਦੀਵਾ ਜਿਹੜਾ ਕਮਰੇ ਵਿੱਚ ਜਗ ਰਿਹਾ ਸੀ, ਦੀਵੇ ਦੀ ਲੋ ਵੀ ਮੱਧਮ ਪੈ ਗਈ। ਦੌਲਤਾਂ ਦਾਈ ਹੈਰਾਨ ਰਹਿ ਗਈ, ਇਹ ਪਹਿਲਾ ਬਾਲਕ ਹੈ ਮੇਰੇ ਹੱਥਾਂ ਵਿੱਚ, ਅੱਜ ਪੰਜਾਹਾਂ ਸਾਲਾਂ 'ਚ ਪਹਿਲਾ ਬਾਲਕ ਜਨਮਿਆ ਜਿਹੜਾ ਰੋਇਆ ਨਹੀਂ, ਸਭ ਬਾਲਕ ਰੋਂਦੇ ਨੇ। ਸਿਰ ਤੇ ਹੱਥ ਫੇਰਿਆ, ਮੂੰਹ ਸਾਫ਼ ਕੀਤਾ ਕੱਪੜੇ ਨਾਲ। ਮਾਂ ਤ੍ਰਿਪਤਾ ਨੂੰ ਬਾਲਕ ਗੁਰੂ ਨਾਨਕ ਸਾਹਿਬ ਸੌਂਪ ਕੇ ਪਹਿਲਾਂ ਰੱਜ ਕੇ ਦੌਲਤਾਂ ਨੇ ਦਰਸ਼ਨ ਕੀਤੇ। ਅੱਖਾਂ ਭਰ ਕੇ ਵਿਰਾਗ ਨਾਲ ਦੌਲਤਾਂ ਦਾਈ ਕਹਿੰਦੀ ਹੈ, ਪਟਵਾਰੀ ਮਹਿਤਾ ਕਲਿਆਣ ਦਾਸ, ਕੋਈ ਵੱਖਰਾ ਹੀ ਬਾਲਕ ਜਨਮਿਆ ਤੇਰੇ ਘਰ, ਮੈਂ ਅੱਜ ਤੱਕ ਇਸ ਤਰ੍ਹਾਂ ਦਾ ਬਾਲਕ ਨਹੀਂ ਵੇਖਿਆ। ਬਜ਼ੁਰਗ ਕਹਿੰਦਾ, ਦੌਲਤਾਂ ਦਾਈ ਹੱਥ ਕਰ, ਆ ਪੈਸੇ ਲੈ। ਦੌਲਤਾਂ ਦਾਈ ਨੇ ਝੋਲੀ ਨਹੀਂ ਅੱਗੇ ਕੀਤੀ, ਝੋਲੀ ਨਹੀਂ ਅੱਡੀ, ਅੱਖਾਂ ਵਿਰਾਗ ਵਿੱਚ ਭਰੀਆਂ ਹੋਈਆਂ ਨੇ। ਮਹਿਤਾ ਕਾਲੂ ਨੇ ਕਿਹਾ, ਪੈਸੇ ਨਹੀਂ ਚਾਹੀਦੇ? ਆ ਦੋ ਦਿਨ ਪਹਿਲਾਂ ਤੇ ਕਹਿੰਦੀ ਸਾਂ ਮੈਨੂੰ ਦਾਣੇ ਦੇ ਦਿਓ, ਪੈਸੇ ਦੇ ਦਿਓ, ਬਿਸਤਰਾ ਦੇ ਦਿਓ, ਮੇਰੇ ਬੱਚੇ ਨੇ, ਮੈਨੂੰ ਥੋੜੀ ਜਿਹੀ ਜਗ੍ਹਾ ਦੇ ਦਿਓ, ਇੰਨਾ ਕੁਝ ਮੰਗਦੀ ਸੈਂ, ਅੱਜ ਤੈਨੂੰ ਮੋਹਰਾਂ ਦੇ ਬੁੱਕ ਭਰ ਕੇ ਝੋਲੀ ਪਾ ਰਹੇ ਆ, ਅੱਜ ਕਹਿੰਨੀ ਐ ਪੈਸੇ ਨਹੀਂ ਚਾਹੀਦੇ, ਕਿਉਂ? ਦੌਲਤਾਂ ਦਾਈ ਨੇ ਕਿਹਾ, ਰਹਿਣ ਦੇ ਵੇ ਕਲਿਆਣ ਦਾਸ, ਪਤਾ ਨਹੀਂ ਕਿਉਂ ਤੇਰੇ ਬਾਲਕ ਦੇ ਦਰਸ਼ਨ ਕਰਕੇ ਸਾਰੀਆਂ ਭੁੱਖਾਂ ਮਿਟ ਗਈਆਂ। ਇੰਜ ਲੱਗਦਾ ਜਿਵੇਂ ਕੋਈ ਭੁੱਖ ਹੀ ਨਹੀਂ ਹੈ, ਕੋਈ ਪੈਸਾ ਪਦਾਰਥ ਚਾਹੀਦਾ ਨਹੀਂ। ਵੇ ਪਟਵਾਰੀ, ਅੱਜ ਪਤਾ ਲੱਗਾ ਮੇਰਾ ਨਾਮ ਦੌਲਤਾਂ ਸਫਲ ਹੋ ਗਿਆ, ਹੁਣ ਮੈਨੂੰ ਐਸ ਦੌਲਤ ਦੀ ਲੋੜ ਨਹੀਂ, ਤੇਰੇ ਪੁੱਤਰ ਦੇ ਦਰਸ਼ਨ ਕਰਕੇ ਕੋਈ ਹੋਰ ਹੀ ਦੌਲਤ ਮਿਲ ਗਈ। ਅੱਖਾਂ ਵਿਰਾਗ ਨਾਲ ਭਰੀਆਂ। ਇਤਿਹਾਸ ਕਹਿੰਦਾ ਉਸ ਦਿਨ ਤੋਂ ਦੌਲਤਾਂ ਦਾਈ ਦੀ ਸੁਰਤ ਖੁਦਾ ਨਾਲ ਜੁੜੀ ਰਹੀ। ਜਿਹਦੀ ਸੁਰਤ ਖੁਦਾ ਨਾਲ ਜੁੜ ਜਾਏ, ਜਿਹਦੀ ਸੁਰਤ ਪਰਮਾਤਮਾ ਦੀ ਸਿਫਤ ਵਿੱਚ ਜੁੜ ਜਾਏ, ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਜਿਹੜਾ ਸੁੱਖ ਪ੍ਰਭੂ ਦੇ ਸਿਮਰਨ ਵਿੱਚ ਹੈ, ਉਹ ਰਾਜ ਗੱਦੀ ਤੇ ਬਹਿ ਕੇ ਵੀ ਸੁੱਖ ਨਹੀਂ ਮਿਲਦਾ।